ਇਹ museum ਮਹਾਰਾਜਾ Ranjeet Singh ਦੇ ਨਾਮ ਤੇ ਬਣਾਇਆ ਗਿਆ। ਇਹ museum ਉੱਨੀ ਸੌ ਇਕਾਨਵੇਂ, ਉੱਨੀ ਸੌ ਇਕਾਨਵੇਂ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਪੰਜ ਦੇ ਵਿੱਚ ਇਹ ਬਿਲਡਿੰਗ ਬਣਾ ਕੇ, museum ਨੂੰ ਬਣਾ ਕੇ ਲੋਕਾਂ ਨੂੰ ਦੇਖਣ ਵਾਸਤੇ ਲੋਕਾਂ ਦੇ ਹਵਾਲੇ ਕਰ ਦਿੱਤਾ ਗਿਆ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਜਿਸ ਟਾਈਮ punjab ਦੇ ਵਿੱਚ ਉਗਰਵਾਦ ਦਾ ਦੌਰ ਚੱਲ ਰਿਹਾ ਸੀ, punjab ਦੇ ਯੰਗ ਜਨਰੇਸ਼ਨ, ਜਵਾਨ ਮੁੰਡੇ ਜਿਹੜੇ ਗਲਤ ਰਸਤੇ ਤੇ ਚੱਲ ਪਏ ਸੀ, ਉਹਨਾਂ ਨੂੰ ਆਪਣੀ ਵਿਰਾਸਤ ਦੇ ਬਾਰੇ, ਆਪਣੇ ਪੂਰਵਜਾਂ ਦੇ ਬਾਰੇ, ਜਿਨ੍ਹਾਂ ਨੇ ਦੇਸ਼ ਨੂੰ ਵਿਦੇਸ਼ ਦੇ ਵਿੱਚ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ, ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਤੋਂ ਬਾਅਦ, ਵਰਲਡ ਵਾਰ ਵਨ, ਟੂ ਦੇ ਵਿੱਚ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ, ਉਹ ਸਾਰਿਆਂ ਦੀ ਹਿਸਟਰੀ ਇੱਥੇ ਰੱਖੀ ਗਈ ਹੈ ਕਿ punjab ਦੇ ਲੋਕਾਂ ਨੇ ਆਜ਼ਾਦੀ ਤੋਂ ਪਹਿਲਾਂ ਤੇ ਆਜ਼ਾਦੀ ਦੇ ਬਾਅਦ ਫੌਜ ਦੇ ਵਿੱਚ ਦੇਸ਼ ਵਾਸਤੇ ਕੀ ਕੀ ਕੁਰਬਾਨੀਆਂ ਕਰੀਆਂ ਨੇ। ਮਹਾਰਾਜਾ Ranjeet Singh ਦਾ ਨਾਮ ਇਸ ਲਈ ਦਿੱਤਾ ਗਿਆ ਇਸ museum ਨੂੰ ਕਿਉਂਕਿ ਮਹਾਰਾਜਾ Ranjeet Singh ਦੁਨੀਆ ਦੇ ਸਭ ਤੋਂ ਜ਼ਿਆਦਾ ਤਾਕਤਵਰ, ਸ਼ਕਤੀਸ਼ਾਲੀ ਰਾਜਾ ਹੋਏ ਨੇ। ਉਹ ਬਹੁਤ ਜ਼ਿਆਦਾ ਬਰੇਵ ਸੀ, ਬਹੁਤ ਜ਼ਿਆਦਾ ਤਕੜੇ ਸੀ ਅਤੇ ਉਹਨਾਂ ਦੀ ਫੌਜ ਵੀ ਬਹੁਤ ਤਕੜੀ ਸੀ। ਇਹਦੀ ਵਜ੍ਹਾ ਕਰਕੇ ਉਹ ਉਹਨਾਂ ਦੇ ਨਾਮ ਤੇ ਰੱਖਿਆ ਗਿਆ ਹੈ। ਇਹ ਮਹਾਰਾਜਾ Ranjeet Singh ਦੀ ਆਰਮੀ ਨੇ ਹਥਿਆਰ ਵਰਤੇ ਨੇ, ਉਹ ਸਾਰੇ ਲੇਆਊਟ ਕਰਕੇ ਰੱਖੇ ਹੋਏ ਨੇ।
ਤੇ ਅੱਜ ਅਸੀਂ ਮੌਜੂਦ ਹਾਂ ਮਹਾਰਾਜਾ Ranjeet Singh ਦੇ museum ਦੇ ਵਿੱਚ। ਅੱਜ ਸਾਡੇ ਨਾਲ ਸੂਬੇਦਾਰ ਮੈਨੇਜਰ ਧਰਮਪਾਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਤੇ ਇਸ museum ਦਾ ਇਤਿਹਾਸ ਕੀ ਆ, ਉਸ ਬਾਰੇ ਤੁਹਾਡੇ ਨਾਲ ਗੱਲਾਂ ਜਿਹੜੀਆਂ ਨੇ ਸਾਂਝੀ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਬਸ ਠੀਕ ਠਾਕ ਹੈ, ਆਪ ਸੁਣਾਓ।
ਸੋ ਸਰ, ਗੱਲ ਕਰੀਏ museum ਬਾਰੇ, ਮਹਾਰਾਜਾ Ranjeet Singh ਦਾ ਜਿਹੜਾ ਇਹ museum ਹੈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਕਿੰਨੇ ਸਾਲ ਪੁਰਾਣਾ ਹੈ ਤੇ ਇਹਦਾ ਇਤਿਹਾਸ ਕੀ ਹੈ?
ਇਹ museum ਮਹਾਰਾਜਾ Ranjeet Singh ਦੇ ਨਾਮ ਤੇ ਬਣਾਇਆ ਗਿਆ। ਇਹ museum ਉੱਨੀ ਸੌ ਇਕਾਨਵੇਂ, ਉੱਨੀ ਸੌ ਇਕਾਨਵੇਂ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਪੰਜ ਦੇ ਵਿੱਚ ਇਹ ਬਿਲਡਿੰਗ ਬਣਾ ਕੇ, museum ਨੂੰ ਬਣਾ ਕੇ ਲੋਕਾਂ ਨੂੰ ਦੇਖਣ ਵਾਸਤੇ ਲੋਕਾਂ ਦੇ ਹਵਾਲੇ ਕਰ ਦਿੱਤਾ ਗਿਆ ਸੀ। ਇਸ ਨੂੰ ਬਣਾਉਣ ਦਾ ਮਹੱਤਵ ਇਹ ਸੀ, ਉੱਨੀ ਸੌ ਚੁਰਾਸੀ ਦੇ ਵਿੱਚ ਜਿਸ ਟਾਈਮ punjab ਦੇ ਵਿੱਚ ਉਗਰਵਾਦ ਦਾ ਦੌਰ ਚੱਲ ਰਿਹਾ ਸੀ, punjab ਦੇ ਯੰਗ ਜਨਰੇਸ਼ਨ, ਜਵਾਨ ਮੁੰਡੇ ਜਿਹੜੇ ਗਲਤ ਰਸਤੇ ਤੇ ਚੱਲ ਪਏ ਸੀ, ਉਹਨਾਂ ਨੂੰ ਆਪਣੀ ਵਿਰਾਸਤ ਦੇ ਬਾਰੇ, ਆਪਣੇ ਪੂਰਵਜਾਂ ਦੇ ਬਾਰੇ, ਜਿਨ੍ਹਾਂ ਨੇ ਦੇਸ਼ ਨੂੰ ਵਿਦੇਸ਼ ਦੇ ਵਿੱਚ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ, ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਤੋਂ ਬਾਅਦ, ਵਰਲਡ ਵਾਰ ਵਨ, ਟੂ ਦੇ ਵਿੱਚ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ, ਉਹ ਸਾਰਿਆਂ ਦੀ ਹਿਸਟਰੀ ਇੱਥੇ ਰੱਖੀ ਗਈ ਹੈ ਕਿ punjab ਦੇ ਲੋਕਾਂ ਨੇ ਆਜ਼ਾਦੀ ਤੋਂ ਪਹਿਲਾਂ ਤੇ ਆਜ਼ਾਦੀ ਦੇ ਬਾਅਦ ਫੌਜ ਦੇ ਵਿੱਚ ਦੇਸ਼ ਵਾਸਤੇ ਕੀ ਕੀ ਕੁਰਬਾਨੀਆਂ ਕਰੀਆਂ ਨੇ, ਉਹ ਸਾਰਾ ਕੁਛ ਇੱਥੇ ਰੱਖਿਆ ਪਿਆ ਵੀ ਕਿਹੜੇ ਬੰਦੇ ਨੇ ਕੀ ਕੀ ਕੰਮ ਕਰਿਆ। ਇੱਥੇ ਦੀ ਯੰਗ ਜਨਰੇਸ਼ਨ ਜਿਹੜੀ ਗਲਤ ਰਸਤੇ 'ਤੇ ਚੱਲ ਗਈ ਸੀ, ਉਹ ਇੱਥੇ ਆ ਕੇ ਦੇਖੇ, ਇਸ ਨੂੰ ਦੇਖ ਕੇ ਉਹ ਆਪ ਵੀ ਖੁਦ ਵੀ ਆਪਣੇ ਅੰਦਰ ਇੱਕ ਜਜ਼ਬਾ ਪੈਦਾ ਕਰਨ ਕਿ ਅਸੀਂ ਦੇਸ਼ ਵਾਸਤੇ, ਆਪਣੇ ਸਟੇਟ ਵਾਸਤੇ ਜਿਸ ਤਰ੍ਹਾਂ ਸਾਡੇ ਪੂਰਵਜਾਂ ਨੇ ਕੁਰਬਾਨੀਆਂ ਕਰੀਆਂ ਨੇ ਚੰਗੇ ਕੰਮਾਂ ਵਾਸਤੇ, ਅਸੀਂ ਵੀ ਕਰੀਏ, ਅਸੀਂ ਗਲਤ ਰਸਤੇ 'ਤੇ ਨਾ ਚੱਲੀਏ।
ਮਤਲਬ ਇਹਦਾ ਮੇਨ ਜੇ ਗੱਲ ਕੀਤੀ ਜਾਵੇ ਤੇ ਸਿਰਫ ਇਹੀ ਸੀਗੀ ਆਪਣੇ ਦੇਸ਼ ਦੇ ਵੱਲ ਪ੍ਰੇਰਨਾ ਦੇਣਾ।
ਆਪਣੇ ਦੇਸ਼ ਦੇ ਵੱਲ ਪ੍ਰੇਰਨਾ ਦੇਣਾ, ਆਪਣੇ ਆਪ ਨੂੰ ਆਪਣੇ ਦੇਸ਼ ਬਾਰੇ, ਆਪਣੇ ਸਟੇਟ ਬਾਰੇ ਕੁਰਬਾਨ ਕਰਨਾ। ਹਾਂਜੀ।
ਸਰ, ਗੱਲ ਕੀਤੀ ਜਾਵੇ museum ਦੀ, ਸਰ ਇਹਦਾ ਨਾਮ ਮਹਾਰਾਜਾ Ranjeet Singh ਦੇ ਹੀ ਨਾਂ 'ਤੇ ਕਿਉਂ ਪਿਆ? ਕਿਉਂਕਿ ਜੇ ਗੱਲ ਕੀਤੀ ਜਾਵੇ ਹੋਰ ਵੀ ਸਾਡੇ ਲੀਡਰ ਸੀਗੇ ਜਿਨ੍ਹਾਂ ਨੇ ਦੇਸ਼ ਲਈ ਬਹੁਤ ਜ਼ਿਆਦਾ ਆਪਣੀ ਕੁਰਬਾਨੀਆਂ ਦਿੱਤੀਆਂ ਨੇ ਅਤੇ ਬਹੁਤ ਜ਼ਿਆਦਾ ਸਟਰਗਲ ਕੀਤਾ, ਪਰ ਮਹਾਰਾਜਾ Ranjeet Singh ਦਾ ਨਾਮ ਹੀ ਕਿਉਂ ਰੱਖਿਆ?
ਮਹਾਰਾਜਾ Ranjeet Singh ਦਾ ਨਾਮ ਇਸ ਲਈ ਦਿੱਤਾ ਗਿਆ ਇਸ museum ਨੂੰ ਕਿਉਂਕਿ ਮਹਾਰਾਜਾ Ranjeet Singh ਦੁਨੀਆ ਦੇ ਸਭ ਤੋਂ ਜ਼ਿਆਦਾ ਤਾਕਤਵਰ, ਸ਼ਕਤੀਸ਼ਾਲੀ ਰਾਜਾ ਹੋਏ ਨੇ। ਇਸ ਕਰਕੇ ਉਹ ਪੰਜਾਬ ਦੇ ਸੀਗੇ, ਸਰਦਾਰ ਸੀ। ਚਲੋ ਉਸ ਟਾਈਮ ਚਾਹੇ ਉਹ ਪੰਜਾਬ ਦੇ ਵਿੱਚ ਸੀ ਜਾਂ ਪਾਕਿਸਤਾਨ ਦੇ ਵਿੱਚ, ਉਹ ਥੇ ਸਰਦਾਰ। ਇਹਦੀ ਵਜ੍ਹਾ ਕਰਕੇ ਹੀ ਇਹਨਾਂ ਨੇ ਇਹਦਾ ਨਾਂ ਮਹਾਰਾਜਾ Ranjeet Singh ਦੇ ਨਾਂ 'ਤੇ ਰੱਖਿਆ ਗਿਆ। ਉਹ ਬਹੁਤ ਜ਼ਿਆਦਾ ਬਰੇਵ ਸੀ, ਬਹੁਤ ਜ਼ਿਆਦਾ ਤਕੜੇ ਸੀ ਅਤੇ ਉਹਨਾਂ ਦੀ ਫੌਜ ਵੀ ਬਹੁਤ ਤਕੜੀ ਸੀ। ਇਹਦੀ ਵਜ੍ਹਾ ਕਰਕੇ ਉਹ ਉਹਨਾਂ ਦੇ ਨਾਮ 'ਤੇ ਰੱਖਿਆ ਗਿਆ ਹੈ।
ਸਰ, ਅਸੀਂ ਦੇਖ ਕੇ ਆਏ ਹਾਂ ਤਸਵੀਰਾਂ, ਜਿਹੜੀ ਸਾਡੇ ਆਡੀਅੰਸ ਆ ਉਹਨਾਂ ਨਾਲ ਵੀ ਸਾਂਝੀ ਕਰ ਰਹੇ ਹਾਂ। ਜਿਹੜੀ ਸਰ ਇਹਦੇ ਇੱਧਰ ਬਹੁਤ ਸਾਰੀ ਕੱਪੜੇ ਪਏ ਨੇ, ਕੋਸਟਿਊਮ ਪਏ ਨੇ ਅਤੇ ਨਾਲ ਦੀ ਨਾਲ ਜਿਹੜੇ ਹਥਿਆਰ ਨੇ ਉਹ ਵੀ ਪਏ ਨੇ। ਜੇ ਗੱਲ ਕੀਤੀ ਜਾਵੇ ਮਿਸਾਈਲਾਂ ਦੀ, ਥੱਲੇ ਅਸੀਂ ਦੇਖ ਸਕਦੇ ਹਾਂ ਮਿਸਾਈਲਾਂ ਵੀ ਨੇ, ਟੈਂਕਰ ਵੀ। ਸਰ, ਇਹ ਉਸ ਟਾਈਮ ਦੇ ਆ ਜਾਂ ਫਿਰ ਅੱਜ ਦੇ ਜਨਰੇਸ਼ਨ ਨੂੰ ਦਿਖਾਉਣ ਲਈ ਤੁਸੀਂ ਆਪਣੇ ਵੱਲੋਂ ਬਣਾਏ ਗਏ?
ਇੱਥੇ ਹਰ ਜਿੰਨੇ ਵੀ ਹਥਿਆਰ ਅੰਦਰ ਲੇਆਊਟ ਕਰੇ ਹੋਏ ਨੇ ਪਬਲਿਕ ਨੂੰ ਦਿਖਾਉਣ ਵਾਸਤੇ, ਉਹਨਾਂ ਦੇ ਕੋਲ ਉਹਨਾਂ ਦੀ ਹਿਸਟਰੀ ਲਿਖੀ ਹੋਈ ਹੈ। ਜਿਹੜੇ ਮਹਾਰਾਜਾ Ranjeet Singh ਦੀ ਫੌਜ ਦੇ ਜਾਂ ਮਹਾਰਾਜਾ Ranjeet Singh ਦੀ ਆਰਮੀ ਨੇ ਹਥਿਆਰ ਵਰਤੇ ਨੇ, ਉਹ ਸਾਰੇ ਲੇਆਊਟ ਕਰਕੇ ਰੱਖੇ ਹੋਏ ਨੇ, ਉਹਨਾਂ ਦਾ ਸਾਰਾ ਕੁਛ ਉਹਨਾਂ ਦੇ ਅੱਗੇ ਲਿਖਿਆ ਹੋਇਆ। ਉਹਦੇ ਬਾਅਦ ਕੁਛ ਇੱਕ ਹਥਿਆਰ ਇੱਦਾਂ ਨੇ, ਜਿਵੇਂ ਕਾਰਗਲ ਕਾਰਗਲ ਗੈਲਰੀ ਹੈ, ਉਹਦੇ ਵਿੱਚ ਆਜ਼ਾਦੀ ਤੋਂ ਬਾਅਦ ਦੇ ਹਥਿਆਰ ਜਿਹੜੇ ਉੱਨੀ ਸੌ ਇਕਹੱਤਰ, ਬਾਸਠ ਦੇ ਵਿੱਚ ਜਾਂ ਨੋਰਮਲ ਲੜਾਈਆਂ ਦੇ ਵਿੱਚ ਵਰਤੇ ਗਏ ਨੇ, ਉਹ ਰੱਖੇ ਹੋਏ ਨੇ। ਇੱਥੇ ਵਰਦੀਆਂ ਨੇ ਜਿਹੜੀਆਂ ਵਰਦੀਆਂ ਕੁਛ ਅੰਗਰੇਜ਼ਾਂ ਦੇ ਟਾਈਮ ਦੇ ਫੌਜ ਦੀਆਂ ਨੇ, ਕੁਛ ਹੁਣ ਦੀ ਫੌਜ ਦੀ ਜਿਹੜੀਆਂ ਵਰਦੀਆਂ ਨੇ ਉਹ ਨੇ। ਅਲੱਗ-ਅਲੱਗ ਟਾਈਪ ਦੀਆਂ ਵਰਦੀਆਂ ਇੱਥੇ ਰੱਖੀਆਂ ਗਈਆਂ ਨੇ। ਹਥਿਆਰ ਵੀ ਇਸੇ ਤਰ੍ਹਾਂ ਨੇ, ਮਹਾਰਾਜਾ Ranjeet Singh ਦੇ ਟਾਈਮ ਦੇ ਵੀ ਨੇ ਅਤੇ ਉਸ ਤੋਂ ਬਾਅਦ ਦੇ ਵੀ ਨੇ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ ਤੇ ਗੱਲ ਕੀਤੀ ਜਾਵੇ museum ਦੀ, ਤੇ museum ਦਾ ਜਿਹੜਾ ਇਤਿਹਾਸ ਆ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ, ਕਿਉਂਕਿ ਇਸ ਨੂੰ ਸਿਰਫ ਤਾਂ ਕਰਕੇ ਬਣਾਇਆ ਜਾ ਗਿਆ ਕਿਉਂਕਿ ਜਿਹੜੇ ਸਾਡੇ ਅੱਜ ਦੇ ਨੌਜਵਾਨ ਨੇ ਉਹ ਸਮਝਣ ਕਿ ਸਾਡੇ ਜਿਹੜੇ ਲੋਕ ਵੱਡੇ ਲੋਕ ਸੀਗੇ ਉਹਨਾਂ ਨੇ ਕਿੰਨਾ ਜ਼ਿਆਦਾ ਆਪਣੀ ਲਾਈਫ ਦੇ ਵਿੱਚ ਸਟਰਗਲ ਕੀਤਾ ਸਾਡੇ ਦੇਸ਼ ਦੇ ਲਈ। ਜੇ ਤੁਸੀਂ ਵੀ ਇਹ museum ਦੇਖਿਆ ਹੋਇਆ, ਜੇ ਸਾਡੇ ਨਾਲ ਕੋਈ ਵੀ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ ਤੇ ਇੱਕ ਵਾਰੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।